ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਚਾਰ ਕੰਮ ਜ਼ਰੂਰ ਕਰਿਆ ਕਰੋ। ਇਹ ਚਾਰ ਕੰਮ ਕਰਨ ਦੇ ਨਾਲ ਸਾਡੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਹੁੰਦੀ ਆ ਅਤੇ ਸਾਡਾ ਅਗਲਾ ਸਾਰਾ ਦਿਨ ਬੜਾ ਸੋਹਣਾ ਬੀਤਦਾ ਏ। ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਆ। ਸਾਨੂੰ ਆਪਣੇ ਕੰਮਾਂ ਕਾਰਾਂ ਦੇ ਵਿੱਚ ਸਫਲਤਾ ਮਿਲਦੀ ਆ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਆ, ਬਰਕਤ ਰਹਿੰਦੀ ਆ। ਤਾਂ ਇਹ ਰਾਤ ਨੂੰ ਚਾਰ ਕੰਮ ਜ਼ਰੂਰ ਕਰਨੇ ਆ। ਇਹ ਚਾਰ ਕੰਮ ਕਿਹੜੇ ਆ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਇਸ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਉਂ ਸਵੇਰ ਤੋਂ ਦਿਨ ਚੜ੍ਹਦਾ ਏ, ਆਪਾਂ ਰਾਤ ਤੱਕ ਕੰਮ ਧੰਦੇ ਕਰਦੇ ਰਹਿੰਦੇ ਆ, ਕਿਉਂਕਿ ਜਿਉਂਦੇ ਜੀ ਬੰਦੇ ਦੇ ਕੰਮ ਨਹੀਂ ਮੁੱਕਦੇ ਅਤੇ ਇਹਨਾਂ ਕੰਮਾਂ ਨੂੰ ਕੀਤੇ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ ਆ। ਜੇ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਆ, ਬਰਕਤਾਂ ਚਾਹੀਦੀਆਂ ਨੇ, ਖੁਸ਼ੀਆਂ ਚਾਹੀਦੀਆਂ ਨੇ, ਤੰਦਰੁਸਤੀ ਤਰੱਕੀ ਚਾਹੀਦੀ ਆ, ਤਾਂ ਫਿਰ ਕੰਮ ਤਾਂ ਕਰਨਾ ਪਵੇਗਾ। ਵਿਹਲੇ ਰਹਿ ਕੇ ਤਾਂ ਸਰਨਾ ਨਹੀਂ। ਹਰ ਇੱਕ ਨੂੰ ਆਪੋ ਆਪਣੇ ਕੰਮ ਆਪ ਕਰਨੇ ਚਾਹੀਦੇ ਆ, ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ ਚਾਹੀਦਾ ਤੇ ਦੇਖਣਾ ਜ਼ਿੰਦਗੀ ਦਾ ਕਾਲਾਪਣ ਮੁੱਕ ਜਾਵੇਗਾ। ਆਪਾਂ ਕਈ ਵਾਰ ਜ਼ਿੰਦਗੀ ਦੇ ਵਿੱਚ ਦੁਖੀ ਹੀ ਉਦੋਂ ਹੁੰਦੇ ਆ ਜਦੋਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਆ, ਆਪਣੇ ਕੰਮਾਂ ਕਾਰਾਂ ਨੂੰ ਲੇਟ ਕਰਦੇ ਆ। ਇਸ ਕਰਕੇ ਜੋ ਵੀ ਜ਼ਿੰਮੇਵਾਰੀਆਂ ਸਾਨੂੰ ਮਿਲੀਆਂ ਨੇ, ਜੋ ਵੀ ਦਿਨ ਭਰ ਦੇ ਸਾਡੇ ਕੰਮ ਧੰਦੇ ਨੇ, ਉਹਨਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਲੈਣਾ ਚਾਹੀਦਾ ਏ। ਕਦੇ ਵੀ ਆਪਣੇ ਅੱਜ ਦੇ ਕੰਮ ਨੂੰ ਕੱਲ੍ਹ ਤੇ ਨਾ ਟਾਲੋ, ਕਿਉਂਕਿ ਜਦੋਂ ਆਪਾਂ ਅੱਜ ਦੇ ਕੰਮਾਂ ਨੂੰ ਕੱਲ੍ਹ ਤੇ ਟਾਲਣ ਲੱਗ ਜਾਂਦੇ ਹਾਂ ਤਾਂ ਸਾਡੀ ਜ਼ਿੰਦਗੀ ਦੀ ਜਿਹੜੀ ਦੌੜ ਭੱਜ ਹੋਰ ਜ਼ਿਆਦਾ ਵੱਧ ਜਾਂਦੀ ਆ। ਸਾਡੀ ਜ਼ਿੰਦਗੀ ਦੀਆਂ ਚਿੰਤਾਵਾਂ, ਪਰੇਸ਼ਾਨੀਆਂ, ਸਾਡਾ ਅੰਦਰ ਦਾ ਕਾਹਲਾਪਣ ਵੱਧ ਜਾਂਦਾ ਹੈ। ਤਾਂ ਇਸ ਕਰਕੇ ਹੋ ਸਕੇ ਤਾਂ ਆਪਣੇ ਅੱਜ ਦੇ ਕੰਮ ਅੱਜ ਹੀ ਕਰਨੇ ਚਾਹੀਦੇ ਆ। ਦੇਖਣਾ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਚਿੰਤਾਵਾਂ ਦੂਰ ਹੋ ਜਾਣਗੀਆਂ। ਅਤੇ ਕਈ ਵਾਰ ਆਪਾਂ ਪਤਾ ਕੀ ਕਰਦੇ ਆ, ਸਾਰਾ ਦਿਨ ਕੰਮ ਕਰ ਕਰਕੇ ਨਹੀਂ ਥੱਕਦੇ, ਪਰ ਰਾਤ ਨੂੰ ਬੜੇ ਕਾਹਲੇ ਪੈ ਜਾਂਦੇ ਆ। ਹੁਣ ਮੇਰੇ ਵੀਰ ਨੇ, ਉਹ ਵੀ ਸਾਰਾ ਦਿਨ ਆਪਣੇ ਦਫ਼ਤਰ, ਦੁਕਾਨ ਜਾਂ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਤਾਂ ਕਈ ਵਾਰ ਰਾਤ ਨੂੰ ਆ ਕੇ ਕਾਹਲੇ ਜਿਹੇ ਪੈ ਜਾਂਦੇ ਆ ਵੀ ਜਲਦੀ ਦੇ ਨਾਲ ਆਪਣੇ ਬਿਸਤਰ ਦੇ ਉੱਤੇ ਜਾ ਕੇ ਡਿੱਗੀਏ, ਲੰਮੇ ਪਈਏ, ਸੋਈਏ। ਭੈਣਾਂ ਬੀਬੀਆਂ ਦਾ ਵੀ ਇਹੋ ਹਾਲ ਆ, ਸਾਰਾ ਸਾਰਾ ਦਿਨ ਰਸੋਈ ਦੇ ਵਿੱਚ ਕੰਮਕਾਰ ਕਰਦੀਆਂ ਨੇ, ਨਹੀਂ ਅੱਕਦੀਆਂ, ਨਹੀਂ ਥੱਕਦੀਆਂ, ਸਾਰਾ ਦਿਨ ਭੱਜ ਭੱਜ ਕੇ ਕੰਮ ਕਰਨਗੀਆਂ, ਪਰ ਰਾਤ ਨੂੰ ਜਿਉਂ ਹੀ ਸਾਰੇ ਜੀਆਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਤਾਂ ਇਹ ਹੁੰਦਾ ਵੀ ਜਲਦੀ ਦੇ ਨਾਲ ਹੁਣ ਜਾ ਕੇ ਆਪਣੇ ਬਿਸਤਰ ਤੇ ਲੰਮੇ ਪੈ ਜਾਓ।
ਸੌਂ ਜਾਓ। ਕਈਆਂ ਦੇ ਨਾਲ ਇੱਦਾਂ ਹੁੰਦਾ ਹੈ ਨਾ, ਕਿਉਂਕਿ ਦਿਨ ਭਰ ਦੇ ਕੰਮਕਾਰ ਕਰਕੇ ਆਪਾਂ ਥੱਕ ਜਾਂਦੇ ਹਾਂ, ਸਰੀਰ ਨੂੰ ਬਹੁਤ ਥਕਾਵਟ ਹੋ ਚੁੱਕੀ ਹੁੰਦੀ ਆ ਅਤੇ ਇਸ ਕਰਕੇ ਜਲਦੀ ਦੇ ਨਾਲ ਆਪਾਂ ਸੌਣ ਦੀ ਕਰਦੇ ਹਾਂ। ਪਰ ਨਹੀਂ, ਜੇ ਆਪਾਂ ਸਾਰਾ ਦਿਨ ਕੰਮਕਾਰ ਕਰਦੇ ਰਹੇ ਹਾਂ, ਨਹੀਂ ਥੱਕੇ ਅੱਕੇ, ਤਾਂ ਸੌਣ ਤੋਂ ਅੱਧਾ ਕੁ ਘੰਟਾ ਪਹਿਲਾਂ ਕਾਹਲੇ ਨਹੀਂ ਪੈਣਾ। ਇਹ ਚਾਰ ਕੰਮ ਜ਼ਰੂਰ ਕਰਨੇ ਆ। ਭੈਣਾਂ ਬੀਬੀਆਂ ਖਾਸ ਕਰਕੇ ਧਿਆਨ ਦੇਣ ਵੀ ਸੌਣ ਤੋਂ ਪਹਿਲਾਂ ਜਦੋਂ ਹੀ ਸਾਰੇ ਜੀਆਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਤਾਂ ਜੂਠੇ ਬਰਤਨ ਜ਼ਰੂਰ ਸਾਫ਼ ਕਰਨੇ ਚਾਹੀਦੇ ਆ। ਆਪਣੀ ਰਸੋਈ ਦੀ ਸਾਫ਼ ਸਫਾਈ ਕਰਕੇ ਸੌਵੋ। ਇਹ ਜਿਹੜੇ ਕੰਮ ਆਪਾਂ ਅਗਲੇ ਦਿਨ ਤੇ ਰੱਖ ਦਿੰਨੇ ਆ ਨਾ, ਇਹੀ ਕੰਮ ਸਾਡੇ ਅੰਦਰ ਦਾ ਕਾਹਲਾਪਣ, ਸਾਡੇ ਅੰਦਰ ਦੀ ਖਿਝ ਖਿਝਾਹਟ ਵਧਾਉਂਦੇ ਆ ਅਤੇ ਅਗਲੇ ਦਿਨ ਦੇ ਵੀ ਕੰਮਾਂ ਨੂੰ ਵਧਾ ਦਿੰਦੇ ਨੇ। ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਰਸੋਈ ਦੇ ਵਿੱਚੋਂ ਸਾਰੇ ਜੂਠੇ ਬਰਤਨ ਸਾਫ਼ ਕਰਕੇ ਸੌਣੇ ਆ, ਰਸੋਈ ਨੂੰ ਸਾਫ਼ ਕਰਕੇ ਸੌਣਾ ਹੈ, ਤਾਂ ਜੋ ਜਦੋਂ ਆਪਾਂ ਸਵੇਰੇ ਉੱਠੀਏ, ਉੱਠਦਿਆਂ ਸਾਰ ਆਪਣੀ ਰਸੋਈ ਦੇ ਵਿੱਚ ਆਈਏ ਤਾਂ ਰਸੋਈ ਇੱਕਦਮ ਸਾਫ਼ ਹੋਵੇ, ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ 'ਤੇ ਪਈ ਹੋਵੇ, ਆਪਣੀ ਰਸੋਈ ਨੂੰ ਦੇਖ ਕੇ ਮਨ ਖੁਸ਼ ਹੋ ਜਾਵੇ। ਕਿਉਂਕਿ ਸਭ ਤੋਂ ਪਹਿਲਾਂ ਰਸੋਈ ਦੇ ਵਿੱਚ ਭੈਣਾਂ ਬੀਬੀਆਂ ਨੇ ਹੀ ਆਉਣਾ ਹੁੰਦਾ ਹੈ। ਜੇ ਸਵੇਰੇ ਸਵੇਰੇ ਹੀ ਮਨ ਕਾਹਲਾ ਪੈ ਗਿਆ, ਮਨ ਖਿੱਝ ਗਿਆ, ਤਾਂ ਸਾਰਾ ਦਿਨ ਇਹੋ ਹਾਲ ਰਹੇਗਾ। ਇਸ ਕਰਕੇ ਬਸ ਰਾਤ ਨੂੰ ਪੰਜ ਦਸ ਮਿੰਟ ਦਾ ਹੀ ਫਰਕ ਪਵੇਗਾ, ਦਸਾਂ ਮਿੰਟਾਂ ਦੇ ਵਿੱਚ, ਕਿਉਂਕਿ ਹੁਣ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਭ ਦੇ ਘਰਾਂ ਦੇ ਵਿੱਚ ਰਸੋਈਆਂ ਨੇ, ਰਸੋਈਆਂ ਦੇ ਵਿੱਚ ਪਾਣੀ ਦੇ ਪ੍ਰਬੰਧ ਨੇ, ਤਾਂ ਆਪਣੇ ਜੂਠੇ ਬਰਤਨ ਸਾਫ਼ ਕਰਕੇ ਸੌਵੋ। ਰਸੋਈ ਦੀ ਸੈਲਫ, ਗੈਸ ਚੁੱਲ੍ਹਾ ਸਭ ਸਾਫ਼ ਕਰਕੇ, ਹਰ ਇੱਕ ਚੀਜ਼ ਨੂੰ ਆਪੋ ਆਪਣੀ ਜਗ੍ਹਾ 'ਤੇ ਰੱਖ ਕੇ, ਰਸੋਈ ਦਾ ਜਿਹੜਾ ਭਰਿਆ ਹੋਇਆ ਡਸਟਬਿਨ ਆ ਸਵੇਰ ਦੀਆਂ, ਉਹਨੂੰ ਬਾਹਰ ਕੱਢ ਦਿਓ, ਕਿਉਂਕਿ ਜੇ ਡਸਟਬਿਨ ਰਸੋਈ 'ਚ ਰਿਹਾ ਤਾਂ ਰਸੋਈ ਦੇ ਵਿੱਚੋਂ ਬਦਬੂ ਆਵੇਗੀ। ਜੇ ਜੂਠੇ ਬਰਤਨ ਰਹੇ ਤਾਂ ਜੂਠੇ ਬਰਤਨਾਂ ਦੇ ਵਿੱਚ ਵੀ ਕੀਟਾਣੂ ਬੈਕਟੀਰੀਆ ਪੈਦਾ ਹੋ ਜਾਂਦੇ ਨੇ। ਸੋ ਇਹ ਰਸੋਈ ਦੇ ਕੰਮ ਨਿਬੇੜ ਕੇ ਸੌਣਾ ਹੈ। ਉਸ ਤੋਂ ਬਾਅਦ ਆਪਾਂ ਹੁਣ ਜਦੋਂ ਸਵੇਰੇ ਉੱਠਦੇ ਉੱਠਦਿਆਂ ਸਾਰ ਇਸ਼ਨਾਨ ਕਰਦੇ ਹਾਂ, ਤਾਂ ਇਸ਼ਨਾਨ ਕਰਕੇ ਆਪਾਂ ਸਾਫ਼ ਸੁਥਰੇ ਕੱਪੜੇ ਪਹਿਨਣੇ ਆ, ਤਾਂ ਜੋ ਵੀ ਸਵੇਰੇ ਸਵੇਰ ਇਸ਼ਨਾਨ ਕਰਕੇ ਆਪਾਂ ਕੱਪੜੇ ਪਹਿਨਣੇ ਆ, ਉਹ ਰਾਤ ਨੂੰ ਹੀ ਸਿਲੈਕਟ ਕਰਕੇ ਇੱਕ ਜਗ੍ਹਾ ਦੇ ਉੱਤੇ ਰੱਖ ਦਿਓ, ਤਾਂ ਜੋ ਸਵੇਰੇ ਸਵੇਰੇ ਸਾਡੇ ਪੰਜ ਦਸ ਮਿੰਟ ਇੱਦਾਂ ਹੀ ਨਾ ਬੀਤ ਜਾਣ ਵੀ ਮੈਂ ਅੱਜ ਕਿਹੜਾ ਸੂਟ ਪਾਵਾਂ। ਜਿਹੜੇ ਵੀ ਜੀ ਸਵੇਰੇ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਨੇ ਨਾ, ਉਹਨਾਂ ਦੇ ਕੱਪੜੇ ਤੁਸੀਂ ਜ਼ਰੂਰ ਕੱਢ ਕੇ ਸੌਵੋ। ਦੇਖਣਾ ਸਮੇਂ ਦੀ ਕਿੰਨੀ ਬਚਤ ਹੋਵੇਗੀ ਅਤੇ ਸਵੇਰੇ ਸਵੇਰ ਕੋਈ ਕਿਸੇ ਪ੍ਰਕਾਰ ਦੀ ਖਿਝ ਖਿਝਾਹਟ, ਕਾਹਲਾਪਣ ਨਹੀਂ ਹੋਵੇਗਾ, ਸਭ ਦੀਆਂ ਚੀਜ਼ਾਂ ਸਾਹਮਣੇ ਪਈਆਂ ਹੋਣਗੀਆਂ। ਜੇਕਰ ਤੁਹਾਡਾ ਪਤੀ ਦਫ਼ਤਰ ਜਾਂਦਾ ਹੈ, ਦੁਕਾਨ ਜਾਂਦਾ ਹੈ, ਜੋ ਵੀ ਉਹਦੀਆਂ ਸਵੇਰੇ ਲੋੜੀਂਦੀਆਂ ਚੀਜ਼ਾਂ ਨੇ, ਜੇ ਜੇਕਰ ਉਹਨਾਂ ਦੀ ਸਾਰੀ ਤਿਆਰੀ ਤੁਸੀਂ ਖੁਦ ਆਪਣੇ ਹੱਥੀਂ ਕਰਦੇ ਹੋ ਤਾਂ ਫਿਰ ਉਹ ਤਿਆਰੀ ਰਾਤ ਨੂੰ ਹੀ ਕਰਕੇ ਸੋਵੋ। ਸੂਟ, ਬੂਟ, ਘੜੀ, ਪਰਸ, ਰੁਮਾਲ, ਜੋ ਵੀ ਉਹਨਾਂ ਨੂੰ ਸਵੇਰੇ ਸਵੇਰ ਦੀਆਂ ਚੀਜ਼ਾਂ ਚਾਹੀਦੀਆਂ ਨੇ। ਵੈਸੇ ਤਾਂ ਇੱਦਾਂ ਦੇ ਨਿੱਕੇ ਨਿੱਕੇ ਕੰਮ ਹਰ ਇੱਕ ਬੰਦੇ ਨੂੰ ਖੁਦ ਆਪ ਕਰਨੇ ਚਾਹੀਦੇ ਨੇ, ਪਰ ਜੇਕਰ ਇਹ ਸਾਰੇ ਕੰਮ ਆਪਣੇ ਬੱਚਿਆਂ ਦੇ, ਆਪਣੇ ਪਤੀ ਦੇ ਤੁਸੀਂ ਕਰਦੇ ਹੋ ਤਾਂ ਫਿਰ ਰਾਤ ਨੂੰ ਹੀ ਕਰਕੇ ਸੌਵੋ। ਸਵੇਰੇ ਤੁਹਾਨੂੰ ਹੀ ਆਸਾਨੀ ਹੋਵੇਗੀ, ਤੁਹਾਡੇ ਸਮੇਂ ਦੀ ਬੱਚਤ ਹੋਵੇਗੀ ਅਤੇ ਸਵੇਰੇ ਸਵੇਰੇ ਮਨ ਸ਼ਾਂਤ ਰਹੇਗਾ, ਕੋਈ ਕਾਹਲਾਪਣ ਨਹੀਂ ਹੋਵੇਗਾ। ਉਸ ਤੋਂ ਬਾਅਦ ਹੈ ਦੂਸਰਾ ਕੰਮ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦਿਨ ਭਰ ਦੀਆਂ ਗਤੀਵਿਧੀਆਂ ਦੇ ਉੱਤੇ ਨਜ਼ਰ ਮਾਰਨੀ ਆ ਕਿ ਮੈਂ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕਮਾਇਆ, ਕੀ ਗਵਾਇਆ। ਜਿਵੇਂ ਆਪਾਂ ਆਪਣੇ ਪੈਸੇ ਦਾ ਹਿਸਾਬ ਕਿਤਾਬ ਰੱਖਦੇ ਹਾਂ ਨਾ, ਉੱਦਾਂ ਹੀ ਆਪਾਂ ਆਪਣੇ ਜੀਵਨ ਦਾ ਵੀ ਹਿਸਾਬ ਕਿਤਾਬ ਰੱਖਣਾ ਹੈ। ਪੈਸੇ ਦਾ ਵੀ ਜ਼ਰੂਰ ਰੱਖੋ, ਇਹ ਨਿਯਮ ਵੀ ਪੱਕਾ ਹੋਣਾ ਚਾਹੀਦਾ ਕਿ ਆਪਾਂ ਦਿਨ ਭਰ ਦੀ ਕਮਾਈ ਅਤੇ ਖਰਚੇ ਦਾ ਧਿਆਨ ਰੱਖੀਏ। ਇੱਦਾਂ ਕਦੇ ਵੀ ਆਰਥਿਕ ਤੰਗੀ ਨਹੀਂ ਆਵੇਗੀ। ਅਤੇ ਜਦੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਝਾਤ ਮਾਰਾਂਗੇ ਕਿ ਅੱਜ ਪੂਰੇ ਦਿਨ ਦੇ ਵਿੱਚ ਮੈਂ ਕਿੰਨੇ ਚੰਗੇ ਕੰਮ ਕੀਤੇ, ਕਿੰਨੇ ਮਾੜੇ ਕੰਮ ਕੀਤੇ, ਤਾਂ ਇਸ ਤਰ੍ਹਾਂ ਸਾਡੇ ਮਾੜੀਆਂ ਆਦਤਾਂ ਤੋਂ ਛੁਟਕਾਰਾ ਹੋਵੇਗਾ। ਅਸੀਂ ਹੌਲੀ ਹੌਲੀ ਮਾੜੇ ਕੰਮ ਕਰਨ ਤੋਂ ਬਚ ਜਾਵਾਂਗੇ, ਮਾੜੇ ਕਰਮਾਂ ਤੋਂ ਬਚ ਜਾਵਾਂਗੇ। ਰੋਜ਼ ਆਪਣੇ ਆਪ ਨੂੰ ਪੁੱਛੋ ਕਿ ਮਨਾ ਅੱਜ ਪੂਰੇ ਦਿਨ ਦੇ ਵਿੱਚ ਦੱਸ ਕਿੰਨਾ ਕੁ ਭਲਾ ਕੀਤਾ ਏ, ਕਿੰਨੇ ਜੀਆਂ ਦਾ ਭਲਾ ਕੀਤਾ, ਕਿੰਨੇ ਜੀਆਂ ਦੇ ਚਿਹਰੇ ਦੇ ਉੱਤੇ ਤੇਰੇ ਕਰਕੇ ਖੁਸ਼ੀ ਆਈ ਆ, ਜਾਂ ਫਿਰ ਕਿੰਨੇ ਜੀਆਂ ਨੂੰ ਤੂੰ ਦੁੱਖ ਪਹੁੰਚਾਇਆ ਏ, ਕਿੰਨੇ ਜੀਆਂ ਦਾ ਤੂੰ ਮਾੜਾ ਸੋਚਿਆ ਜਾਂ ਮਾੜਾ ਕੀਤਾ। ਜਦੋਂ ਆਪਾਂ ਦਿਨ ਭਰ ਦੀਆਂ ਗਤੀਵਿਧੀਆਂ ਵੱਲ ਝਾਤ ਮਾਰਾਂਗੇ ਤਾਂ ਸਭ ਕੁਝ ਸਪਸ਼ਟ ਹੋ ਜਾਣਾ, ਸਾਨੂੰ ਪਤਾ ਲੱਗ ਜਾਣਾ ਵੀ ਸਾਡੇ ਵਿੱਚ ਕਿਹੜੀਆਂ ਕਿਹੜੀਆਂ ਕਮੀਆਂ ਨੇ। ਉਸ ਤੋਂ ਬਾਅਦ ਜੋ ਵੀ ਗਲਤੀਆਂ ਕੀਤੀਆਂ ਨੇ ਉਹਨਾਂ ਦੀ ਮਾਫੀ ਮੰਗਣੀ ਆ, ਜੋ ਮਾਲਕ ਨੇ ਤੁਹਾਨੂੰ ਦਾਤਾਂ ਦਿੱਤੀਆਂ ਨੇ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ। ਅਤੇ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਸ਼ਬਦ ਜਾਪ ਕਰ ਲਓ, ਗੁਰਬਾਣੀ ਦਾ ਪਾਠ ਕਰ ਲਓ, ਕੀਰਤਨ ਸੋਹਿਲਾ ਸਾਹਿਬ। ਜੇਕਰ ਤੁਸੀਂ ਪੜ੍ਹੇ ਲਿਖੇ ਨਹੀਂ ਹੋ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਰਾਤ ਨੂੰ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹਦੇ, ਤਾਂ ਫਿਰ ਸੌਂਦਿਆਂ ਤੱਕ ਮੂਲ ਮੰਤਰ ਜੀ ਦਾ ਜਾਪ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਜੀ ਕਰਦੇ ਰਹੋ। ਜਦੋਂ ਆਪਾਂ ਰਾਤ ਨੂੰ ਵਾਹਿਗੁਰੂ ਵਾਹਿਗੁਰੂ ਕਰਦੇ ਸੌਂਦੇ ਹਾਂ ਨਾ, ਇਹਦਾ ਬਹੁਤ ਫਾਇਦਾ ਮਿਲਦਾ ਜੀ। ਸਾਰੀ ਰਾਤ ਸਿਮਰਨ ਚੱਲਦਾ ਹੈ। ਸਾਡੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਉਹ ਅਕਸਰ ਬਚਨ ਕਰਦੇ ਨੇ ਨਾ, ਕਹਿੰਦੇ ਬੰਦਿਆ ਜੇਕਰ ਤੇਰੇ ਸੁੱਤੇ ਪਏ ਦੇ ਸਾਹ ਚੱਲ ਰਹੇ ਨੇ, ਤੇਰਾ ਦਿਲ ਧੜਕ ਰਿਹਾ ਏ, ਤਾਂ ਫਿਰ ਸੁੱਤੇ ਪਏ ਦਾ ਸਿਮਰਨ ਵੀ ਚੱਲ ਸਕਦਾ ਹੈ। ਇਸ ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਗੁਰੂ ਕਰਦੇ ਰਹੋ। ਗੁਰੂ ਗੁਰੂ ਕਰਦਿਆਂ ਨੀਂਦ ਆ ਗਈ ਤਾਂ ਇਹ ਸਿਮਰਨ ਇਸੇ ਤਰ੍ਹਾਂ ਚੱਲਦਾ ਰਹੇਗਾ। ਬਾਕੀ ਰਾਤ ਨੂੰ ਸੌਣ ਤੋਂ ਪਹਿਲਾਂ ਮਨ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਬੋਝ ਜਾਂ ਚਿੰਤਾ ਏ, ਉਹ ਜਾਂ ਤਾਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਾਂਝਾ ਕਰੋ ਜਾਂ ਫਿਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ। ਮਨ ਦੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਬੋਝ ਚਿੰਤਾ ਬਾਰੇ ਸੋਚਦੇ ਸੋਚਦੇ ਨਹੀਂ ਸੌਣਾ, ਕਿਉਂਕਿ ਜੇ ਸਿਮਰਨ ਸਾਰੀ ਰਾਤ ਚੱਲ ਸਕਦਾ, ਫਿਰ ਜੇ ਬੋਝ ਚਿੰਤਾਵਾਂ ਬਾਰੇ ਸੋਚਦੇ ਸੋਚਦੇ ਸੁੱਤੇ ਤਾਂ ਸਾਰੀ ਰਾਤ ਇਹ ਚਿੰਤਾਵਾਂ ਪਰੇਸ਼ਾਨੀਆਂ ਮਨ ਵਿੱਚ ਚੱਲਦੀਆਂ ਰਹਿਣਗੀਆਂ ਅਤੇ ਰਾਤ ਭਰ ਦੇ ਵਿੱਚ ਇਹਨਾਂ ਨੇ ਸਾਡੇ ਮਨ ਨੂੰ ਕਿੰਨਾ ਕਮਜ਼ੋਰ ਕਰ ਦੇਣਾ ਇਹ ਆਪਾਂ ਸੋਚ ਨਹੀਂ ਸਕਦੇ।
ਅਤੇ ਦੂਸਰਾ, ਸਵੇਰੇ ਉੱਠਦਿਆਂ ਸਾਰ ਇਹਨਾਂ ਨੇ ਫਿਰ ਤੋਂ ਸਾਡੇ ਉੱਤੇ ਆਪਣਾ ਮਾੜਾ ਪ੍ਰਭਾਵ ਪਾ ਲੈਣਾ। ਇਸ ਕਰਕੇ ਰਾਤ ਨੂੰ ਜੋ ਵੀ ਚਿੰਤਾਵਾਂ ਨੇ, ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਸਾਂਝੀਆਂ ਕਰੋ। ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਅੰਮ੍ਰਿਤ ਵੇਲੇ ਦੀ ਦਾਤ ਝੋਲੀ ਪਾਉਣਾ, ਅੰਮ੍ਰਿਤ ਵੇਲੇ ਆਪ ਹੀ ਕਿਰਪਾ ਕਰਨੀ, ਆਪ ਉਠਾ ਦੇਣਾ ਸਤਿਗੁਰ ਸੱਚੇ ਪਾਤਸ਼ਾਹ ਜੀ, ਤਾਂ ਦੇਖਣਾ।